ਤੁਹਾਡੇ ਸਾਹਮਣੇ।
ਅੱਜ ਮੈਂਨੇ ਡੀਸੀ ਰੋਪੜ ਦਾ ਚਾਰਜ ਸਾਂਭਿਆ ਹੈ। ਮੈਂ ਵਾਹਿਗੁਰੂ ਦੀ, ਪਰਮਾਤਮਾ ਦੀ ਰਹਿਮ ਬਰਸੀ ਮੇਰੇ ਉੱਪਰ ਕਿ ਮੈਨੂੰ ਅੱਜ ਡੀਸੀ ਦਾ ਮੌਕਾ ਦਿੱਤਾ, ਇਸ ਪਵਿੱਤਰ ਨਗਰੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਇਹਦੇ ਲੋਕਾਂ ਨੂੰ ਸੇਵਾ ਕਰਨ ਦਾ ਮੈਨੂੰ ਇੱਕ ਮੌਕਾ ਦਿੱਤਾ ਹੈ। ਤੋ ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦੀ ਹੂੰ ਸਾਡੇ ਪਰਮਾਤਮਾ ਦਾ, ਸਾਡੇ ਸੀਐਮ ਸਾਹਿਬ ਦਾ, ਸਾਡੇ ਚੀਫ ਸੈਕਟਰੀ ਸਾਹਿਬ ਦਾ ਕਿ ਮੈਨੂੰ ਇੱਧਰ ਡੀਸੀ ਲਾਇਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ। ਇਹ ਮੇਰੇ ਲਈ ਬਹੁਤ ਭਾਗੇ ਵਾਲੀ ਗੱਲ ਹੈ।
ਜਥੇਦਾਰ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਤੇ ਉਹਨਾਂ ਨੇ ਹੋਲਾ ਮਹੱਲਾ ਦਾ ਖਾਸ ਤੌਰ ਤੇ ਜ਼ਿਕਰ ਕੀਤਾ, ਮਾਰਚ ਦੀ 4 ਤਰੀਕ ਨੂੰ ਆ ਰਿਹਾ, ਕਿੰਨਾ ਕੁ ਪ੍ਰਸ਼ਾਸਨ ਜਿਹੜਾ ਗੀਅਰਡ ਅਪ ਰਹੇਗਾ ਪੂਰੇ ਫੈਸਟੀਵਲ ਨੂੰ ਕਰਵਾਉਣ ਦੇ ਲਈ?
ਜੀ, ਸਾਡੇ ਜਥੇਦਾਰ ਸਾਹਿਬ ਨਾਲ ਸਾਡੀ ਮੀਟਿੰਗ ਬਹੁਤ ਚੰਗੀ ਰਹੀ। ਇਹਨਾਂ ਤੋਂ ਡਿਸਕਸ਼ਨ ਕੀਤਾ, ਹੋਲਾ ਮਹੱਲਾ ਬਾਰੇ ਡਿਸਕਸ਼ਨ ਹੋਇਆ ਕਿਉਂਕਿ ਇਹ ਸਾਡੇ ਲਈ ਬੜਾ ਇੰਪੋਰਟੈਂਟ ਇਵੈਂਟ ਹੈ। ਹੁਣੀ ਅਸੀਂ 350 ਸਾਲਾਂ ਵਾਲਾ ਪੂਰਾ ਇੱਕ ਸਮਾਗਮ ਸਾਡਾ ਖਤਮ ਹੋਇਆ। ਹੁਣ ਸਾਡੇ ਹੋਲੇ ਮਹੱਲੇ ਦੀ ਪੂਰੀ ਤਿਆਰੀ ਹੈ। ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਪੂਰੀ ਇਹਦੀ ਦੇਖ ਰੇਖ ਦੇ ਲਈ ਲੱਗਿਆ ਹੈ। ਸਾਡੀ ਤਿਆਰੀਆਂ ਪੂਰੀ ਹੈ ਔਰ ਹਰ ਸਾਲ ਦੀ ਤਰ੍ਹਾਂ ਉਸ ਤੋਂ ਚੰਗੀ ਤਰ੍ਹਾਂ ਅਸੀਂ ਬਣਾਏਂਗੇ ਔਰ ਬਹੁਤ ਬਿਹਤਰੀਨ ਤਰੀਕੇ ਸੇ ਅਸੀਂ ਇਹਦੇ ਪੂਰਾ ਕੰਮ ਕਰਾਂਗੇ।
ਤੁਹਾਡੇ ਜਿਹੜੇ ਪ੍ਰੈਡੀਸੈਸਰ ਜਿਹੜੇ ਰਹੇ ਨੇ, ਉਹ ਬੜਾ ਐਕਸੈਸਿਬਲ ਰਿਹਾ ਪ੍ਰਸ਼ਾਸਨ ਜਿਹੜਾ, ਤੁਸੀਂ ਵੀ ਇਨਸ਼ੋਰ ਕਰਦੇ ਹੋ ਕਿ ਆਮ ਲੋਕਾਂ ਦੇ ਲਈ ਬੜੇ ਐਕਸੈਸਿਬਲ ਹੋਣਗੇ?
ਜੀ, ਪੂਰੇ ਅਸੀਂ ਆਮ ਲੋਕਾਂ ਦੇ ਲਈ ਐਕਸੈਸਿਬਲ ਹੈ ਔਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮੇਰੇ ਤੋਂ ਪਹਿਲੇ ਪ੍ਰੈਡੀਸੈਸਰ ਪੂਰੇ ਐਕਸੈਸਿਬਲ ਸੀਗੇ ਲੋਕਾਂ ਦੇ ਲਈ, ਉਹ same on the same lines ਉਹਦੇ ਕੰਮ ਨੂੰ ਵੀ ਅੱਗੇ ਲੈ ਕੇ ਜਾਣਾ ਹੈ ਔਰ ਅਸੀਂ ਹਮੇਸ਼ਾ 24 ਘੰਟੇ ਸਾਤੋਂ ਦਿਨ ਲੋਕਾਂ ਦੇ ਲਈ ਅਵੇਲੇਬਲ ਰਹਿਣਗੇ।
ਸਰ, ਪਵਿੱਤਰ ਸ਼ਹਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਮੁਬਾਰਕ ਤਖਤ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਜਿੱਥੋਂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਅਤੇ ਸਮਾਜ ਦੇ ਵਿੱਚੋਂ ਊਚ ਨੀਚ, ਭੇਦ ਭਾਵ, ਛੂਤ ਛਾਤ, ਜਾਤ ਪਾਤ ਨੂੰ ਜਿੱਥੇ ਦੂਰ ਕਰਦਿਆਂ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਦੇ ਕੇ ਖਾਲਸਾ ਸਾਜਿਆ, ਖਾਲਸੇ ਦੀ ਸਿਰਜਣਾ ਹੋਈ। ਉਸ ਮੁਬਾਰਕ ਤਖਤ ਦੇ ਜਿਹੜੇ ਦਰਵਾਜ਼ੇ ਆ, ਉਹ ਹਰ ਪ੍ਰੇਮੀ ਦੇ ਲਈ ਖੁੱਲ੍ਹੇ ਨੇ, ਜੋ ਸੱਚੇ ਪਾਤਸ਼ਾਹ ਦੇ ਘਰੇ ਸ਼ਰਧਾ ਭਾਵਨਾ ਦੇ ਨਾਲ ਆਉਂਦਾ। ਤੋ ਉਸੇ ਤਹਿਤ ਹੀ ਸਾਡੇ ਰੋਪੜ ਜ਼ਿਲ੍ਹੇ ਦੇ ਜਿਹੜੇ ਨਵੇਂ ਡੀਸੀ ਆਏ ਨੇ, ਅਦਿੱਤਿਆ ਡੱਚਲਵਾਲ ਜੀ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ ਆ ਤੇ ਇੱਥੇ ਵੀ ਮਿਲਣ ਆਏ ਨੇ। ਉਹਨਾਂ ਨੂੰ ਗੁਰੂ ਘਰ ਦੇ ਵਿੱਚੋਂ ਜੋ ਇੱਥੇ ਦਫ਼ਤਰ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਤਸਵੀਰ ਆ, ਮਾਨ ਸਨਮਾਨ ਕੀਤਾ ਗਿਆ। ਤੋ ਗੱਲਬਾਤ ਇਹੀ ਆ ਕਿ ਜ਼ਿੰਮੇਵਾਰੀਆਂ ਨੇ, ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਇੱਥੇ ਰੋਪੜ ਜ਼ਿਲ੍ਹੇ ਦੇ ਵਿੱਚ ਡਿਊਟੀ ਮਿਲੇ ਔਰ ਜਿੱਥੇ ਸਾਡਾ ਤਖਤ ਵਾ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਤੋ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਧਰਤੀ ਹੈ। ਇਹਦਾ ਚੱਪਾ ਚੱਪਾ ਗੁਰੂ ਸਾਹਿਬ ਤੇ ਸ਼ਹੀਦਾਂ ਦੀ ਚਰਨਾਂ ਦੇ ਨਾਲ ਇਹ ਓਤ-ਪੋਤ ਆ। ਤੋ ਇਹ ਗੱਲਬਾਤ ਹੋਈ ਵੀ ਆਪਾਂ ਅਨੰਦਪੁਰ ਸਾਹਿਬ ਨੂੰ ਹੋਰ ਖੂਬਸੂਰਤ ਕਿਵੇਂ ਬਣਾਉਣਾ, ਤੋ ਇੱਥੇ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਹੋਲਾ ਮਹੱਲਾ ਵੀ ਆ ਰਿਹਾ, ਉਹਦੇ ਸਬੰਧ ਦੇ ਵਿੱਚ ਵੀ ਥੋੜ੍ਹੀ ਗੱਲਬਾਤ ਹੋਈ। ਬਾਕੀ ਇਹ ਗੁਰੂ ਪਾਤਸ਼ਾਹ ਜੀ ਦਾ ਘਰ ਵਾ, ਇੱਥੇ ਜਿਹੜਾ ਵੀ ਸੱਚੇ ਪਾਤਸ਼ਾਹ ਦੇ ਘਰੇ ਸ਼ਰਧਾ ਭਾਵਨਾ ਦੇ ਨਾਲ ਆਉਂਦਾ, ਸਤਿਗੁਰੂ ਦੀਆਂ ਉਹਨਾਂ ਨੂੰ ਬਖਸ਼ਿਸ਼ਾਂ ਮਿਲਦੀਆਂ।
ਸਿੰਘ ਸਾਹਿਬ ਜੀ, ਇੱਕ ਮੰਦਭਾਗੀ ਘਟਨਾ ਹੋਈ।
ਹਾਂਜੀ, ਬਹੁਤ ਮੰਦਭਾਗੀ ਹੈ ਜੀ। ਦੇਖੋ, ਮਾਵਾਂ ਦੇ ਲਈ, ਪਿਓ ਦੇ ਲਈ ਬੱਚੇ ਜਿਹੜੇ ਆ ਉਹ ਜਿਗਰ ਦਾ ਟੁਕੜਾ ਹੁੰਦੇ ਆ। ਤੇ ਨੌਜਵਾਨ ਪੁੱਤ ਸੀ, ਪਰ ਉਹ ਸੰਸਾਰ ਤੋਂ ਚਲਾ ਗਿਆ। ਤੋ ਸਾਡੀ ਪਰਿਵਾਰ ਦੇ ਨਾਲ ਜਿੱਥੇ ਦਿਲੋਂ ਹਮਦਰਦੀ, ਮੈਂ ਗੁਰੂ ਅੱਗੇ ਪਰਿਵਾਰ ਨੂੰ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਣ ਅਰਦਾਸ ਕਰਦਾ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਬਾਕੀ ਮੈਂ ਸ਼ਾਇਦ ਅੱਜ ਹੀ ਉਹ ਪਰਿਵਾਰ ਨੂੰ ਮਿਲ ਕੇ ਵੀ ਆਵਾਂਗਾ, ਕਿਉਂਕਿ ਉਹ ਪਰਿਵਾਰ ਜਿਹੜਾ ਅਨੰਦਪੁਰ ਸਾਹਿਬ ਦੇ ਨੇੜਲਾ ਹੀ ਆ। ਤੇ ਬੱਚੇ ਜਦੋਂ ਇਵੇਂ ਚਲੇ ਜਾਂਦੇ ਆ, ਉਹਦਾ ਘਾਟਾ ਤੇ ਨਹੀਂ ਪੂਰਾ ਕੀਤਾ ਜਾ ਸਕਦਾ। ਆਪਾਂ ਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ। ਮੈਂ ਸਮਝਦਾ ਵੀ ਇਹ ਬਹੁਤ ਹੀ ਦੁਖਦਾਈ। ਮੈਨੂੰ ਲੱਗਦਾ ਵੀ ਪਿੱਛੇ ਜਿਹੇ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੌਜ ਦੇ ਉੱਚ ਅਧਿਕਾਰੀਆਂ ਨੂੰ ਕੁਛ ਪੱਤਰ ਵੀ ਦਿੱਤੇ ਸੀ ਕਿ ਜਿਹੜਾ ਕੋਟਾ ਘਟਾਇਆ ਗਿਆ ਸਿੱਖਾਂ ਦਾ, ਇਹ ਉੱਤੇ ਗੌਰ ਕੀਤਾ ਜਾਵੇ। ਤੇ ਬਾਕੀ ਦੇਖੋ, ਸਿੱਖ ਤੇ ਇੱਕ ਮਾਰਸ਼ਲ ਕੌਮ ਹੈ ਹੀ ਆ ਤੇ ਹਮੇਸ਼ਾ ਰਹਿਣੀ ਆ। ਜਿੱਥੋਂ ਤੱਕ ਆਬਾਦੀ ਦੀ ਗੱਲ ਆ, ਥੋੜ੍ਹੇ ਦਿਨ ਪਹਿਲਾਂ ਹੀ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਸੁਨਾਮ ਹੋਈ ਹੈ। ਤੇ ਬੜਾ ਸੋਹਣਾ ਸਰਦਾਰ ਬੱਚਾ ਸਾਡਾ, ਸੋਹਣੀ ਦਸਤਾਰ ਸਜਾਉਂਦਾ, ਹਰਜੋਤ ਸਿੰਘ ਹੀ ਸ਼ਾਇਦ ਉਹਦਾ ਨਾਮ, ਇਕਲੌਤਾ ਪੁੱਤ ਸੀ, ਉਹ ਵੀ ਦੁਨੀਆ ਤੋਂ ਗਿਆ, ਹਾਦਸਾ ਹੋ ਗਿਆ। ਤੇ ਮੈਂ ਤੇ ਪਹਿਲਾਂ ਵੀ ਸਾਰਿਆਂ ਨੂੰ ਇਹ ਗੱਲ ਆਖਦਾ ਵਾਂ ਵੀ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਇਕੱਲਾ ਤੇ ਰੁੱਖ ਵੀ ਨਾ ਹੋਵੇ। ਇਸ ਕਰਕੇ ਅੱਗੇ ਵਧਣ ਦੀ ਲੋੜ ਆ, ਸਾਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਤੋ ਜਿੱਥੋਂ ਤੱਕ ਸਾਡੀ ਔਲਾਦ ਦੀ ਗੱਲ ਆ, ਗੁਰੂ ਤੇ ਭਰੋਸਾ ਰੱਖ ਕੇ ਆਪਾਂ ਨੂੰ ਇਸ ਪਾਸੇ ਥੋੜ੍ਹਾ ਅੱਗੇ ਵਧਣਾ ਚਾਹੀਦਾ, ਇਕੱਲੇ ਤੱਕ ਨਹੀਂ ਰਹਿਣਾ ਚਾਹੀਦਾ। ਦੋ ਜਾਂ ਦੋ ਤੋਂ ਵੱਧ ਬੱਚੇ ਜਿਹੜੇ ਆ, ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।